ਲਓ ਜੀ ਬਾਈ ਜੀ, ਇਹ ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਇਹ ਖੇਤ ਦੇ, ਉਹ ਖੂੰਜੇ ਖੜ੍ਹ ਕੇ ਪਾਣੀ ਬਾਰੇ ਜਦੋਂ ਆਪਾਂ ਗੱਲਬਾਤ ਕਰਦੇ ਸੀ। ਇਹ ਖੇਤ ਆਪਾਂ ਸੁੱਕਾ ਕੱਦੂ ਜਿਹਨੂੰ ਕਹਿੰਦੇ ਨੇ, ਉਹ ਜੀਰੀ ਲਾਈ ਹੈ ਇਹਦੇ ਵਿੱਚ, ਕੋਈ ਕੱਦੂ ਨਹੀਂ ਕਰਿਆ। ਲਓ ਜੀ ਤੁਸੀਂ ਦੇਖੋ, ਤੇ ਕੋਈ ਮਤਲਬ ਇਹ 'ਚ ਕੱਖ ਕੰਡਾ ਨਹੀਂ ਜੰਮ ਰਿਹਾ, ਬਿਲਕੁਲ ਸਾਫ਼ ਪਿਆ ਥੱਲਿਓਂ। ਤੇ ਪਾਣੀ ਵੀ ਤਕਰੀਬਨ ਬਾਹਲਾ ਨਹੀਂ ਜ਼ਿਆਦਾ ਸੁੱਕਦਾ, ਜਾਣੀ ਦੂਏ ਤੀਏ ਦਿਨ ਭਰ ਦਈਦਾ, ਇੱਕ ਅੱਧਾ ਦਿਨ ਖਾਲੀ ਰਹਿ ਜਾਂਦਾ। ਇਹ ਇੱਥੇ ਖੇਤਾਂ ਦੇ ਵਿੱਚ ਮਤਲਬ ਜੀਰੀ ਕਣਕ ਦੀ ਖੇਤੀ ਹੁੰਦੀ ਹੈ, ਇਹ ਜੀਰੀ ਕਣਕ ਵਾਲੇ 'ਚ ਕਾਮਯਾਬ ਆ। ਇਹ ਜ਼ਮੀਨ ਆਪਾਂ ਲਈ ਸੀ ਨਵੀਂ ਆ, 1.5 ਕੁ ਕਿੱਲੇ ਹੀ ਲਾਇਆ ਇੱਥੇ, ਹਾਲੇ ਤਾਂ ਨਹੀਂ ਜ਼ਿਆਦਾ ਲਾਈ ਸੀ ਇਹ, ਬਈ ਆਪਾਂ ਨੂੰ ਮਤਲਬ ਦਿੱਕਤ ਨਾ ਆਵੇ ਕੱਲ੍ਹ ਨੂੰ। ਅਜੇ ਨਵੇਂ ਕਰਕੇ ਪਤਾ ਨਹੀਂ ਸੀ ਵੀ ਕੱਖ ਕੁੱਖ ਕਿਵੇਂ ਹੁੰਦੇ ਨੇ ਜਾਂ ਪਾਣੀ ਕਿਵੇਂ ਖੜ੍ਹਦਾ। ਵੈਸੇ ਇੱਥੇ ਪੂਰਾ ਜਮਾਂ ਹੀ ਉਹ ਪਰਲੇ ਖੇਤ ਦੂਜੇ ਖੜ੍ਹੇ ਨੇ ਜਿਹੜੇ ਕੱਦੂ ਵਾਲੇ ਨੇ ਤੇ ਬਿਨਾਂ ਕੱਦੂ ਵਾਲਾ, ਉਹ ਵੱਟ ਤੋਂ ਅੱਗੇ ਕੱਦੂ ਵਾਲਾ ਜੀ, ਤੇ ਇਹ ਦੂਜਾ, ਤਕਰੀਬਨ ਸੇਮ ਖੜ੍ਹੀ ਆ ਫਸਲ। ਇਹ ਆਪਾਂ ਨੇ ਤੁਹਾਨੂੰ ਦੱਸੀਏ ਵੀ ਖੇਤ ਵਾਹ ਕੇ ਕਣਕ ਦੇ ਵੱਢ ਸੁੱਕੇ ਹੀ ਵਾਹੇ ਸੀ। ਉਹ ਤੋਂ ਬਾਅਦ ਉਹਦੇ ਵਿੱਚ ਅਸੀਂ ਲੇਜ਼ਰ ਕਰਤਾ। ਲੇਜ਼ਰ ਤੋਂ ਬਾਅਦ ਇੱਕ ਥੈਲਾ ਸੁਪਰ, ਡੇਢ ਥੈਲਾ ਯੂਰੀਆ, ਉੱਦਾਂ ਸੁੱਕੇ 'ਚ ਛਿੱਟਾ ਮਾਰਤਾ ਸੀ ਸਾਰੀ ਜ਼ਮੀਨ 'ਚ, ਇੱਥੇ ਇੱਕਣੇ ਕਰਿਆ, ਸੇਮ ਇਹਦੇ 'ਚ ਕਰਿਆ ਸੀ। ਤੇ ਉਹ ਤੋਂ ਬਾਅਦ ਉੱਪਰਲੇ ਖੇਤ ਤਾਂ ਸਾਰੇ ਵਾਹਤੇ ਸੀ ਜਿਨ੍ਹਾਂ ਦਾ ਕੱਦੂ ਕਰਨਾ ਸੀ। ਇਹ ਲੇਜ਼ਰ ਤੋਂ ਬਾਅਦ ਉੱਕਣੇ ਰੇਹ ਪਾ ਕੇ ਛੱਡਤਾ ਸੀ, ਵਾਹੀ ਨਹੀਂ ਸੀ ਕੀਤੀ। ਬਸ ਉੱਕਣੇ ਇਹਨੂੰ ਪਾਣੀ ਛੱਡ ਕੇ ਆਪਾਂ ਜੀਰੀ ਲਾਤੀ ਆ। ਤਕਰੀਬਨ ਬਹੁਤ ਵਧੀਆ ਖੜ੍ਹੀ ਆ, ਅਜੇ ਤੱਕ ਕੋਈ ਪਾਣੀ ਪੂਣੀ ਦੀ ਐਡੀ ਉਹ ਨਹੀਂ ਹੈ ਪ੍ਰੋਬਲਮ। ਤੇ ਬਾਕੀ ਅੱਗੇ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ ਸਾਰਾ ਜੁਗਾੜ ਇਹ ਵੀ ਕਿੱਦਾਂ ਕਿਵੇਂ ਫਸਲ ਹੁੰਦੀ ਆ। ਸਪੈਸ਼ਲ ਅੱਜ ਮੈਂ ਇੱਧਰਲੇ ਪਾਸੇ ਘੁੰਮ ਕੇ ਆਇਆ ਇਹਨੂੰ ਦੇਖਣ ਲਈ ਯਾਰ, ਇਹਦੀ ਵੀਡੀਓ ਬਣਾਉਣ ਲਈ। ਤੇ ਵਧੀਆ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ। ਪਿਛਲੇ ਸਾਲ ਵੀ ਆਪਾਂ ਥੋੜ੍ਹਾ ਜਿਹਾ ਕਰਿਆ ਸੀ ਟਰਾਇਲ ਅੱਧੇ ਕਿੱਲੇ ਦਾ ਪਿੰਡ, ਉੱਥੇ ਵੀ ਲਾਇਆ ਹੈ ਇੱਕ ਖੇਤ ਆਪਾਂ ਨੇ, ਇੱਕ ਇੱਥੇ ਲਾਇਆ, ਇੱਕ ਪਿੰਡ ਲਾਇਆ ਜੀ। ਇਹ ਤਲਵਾੜੇ ਆ ਤੇ ਪਿੰਡ Bhamaddi ਵੀ ਲਾਇਆ ਹੈ ਆਪਾਂ ਨੇ। ਤੇ ਇਹ ਦੋ ਉਹ ਖੇਤ ਦੀ ਵੀ ਵੀਡੀਓ ਬਣਾਵਾਂਗੇ ਜਦ ਉੱਥੇ ਗਏ। ਤਕਰੀਬਨ ਵਧੀਆ, ਜਿੱਥੇ ਜੀਰੀ ਜਾਂ ਅਰ ਕਣਕ ਦੀ ਖੇਤੀ ਹੁੰਦੀ ਆ, ਉੱਥੇ ਮੇਰੇ ਹਿਸਾਬ ਨਾਲ ਕੱਦੂ ਕਰਨ ਦੀ ਲੋੜ ਨਹੀਂ ਹੈ, ਪਾਣੀ ਦੀ ਬੜੀ ਬਚਤ ਹੁੰਦੀ ਆ। ਦੂਜੀ ਗੱਲ ਇਹ ਆ ਵੀ ਜਿਹੜਾ ਹੁਣ ਮੀਂਹ ਮੂੰਹ ਪੈਂਦੇ ਨੇ, ਉਹਦਾ ਪਾਣੀ ਧਰਤੀ ਚਲਿਆ ਜਾਂਦਾ ਕੁਛ, ਨਹੀਂ ਤਾਂ ਆਪਾਂ ਲੈਂਟਰ ਲਾ ਲਾ ਕੇ ਉੱਪਰ ਹੀ ਉਡਾਈ ਜਾਂਦੇ ਹਾਂ, ਤਾਂ ਹੀ ਧਰਤੀ ਦਾ ਪਾਣੀ ਥੱਲੇ ਜਾਈ ਜਾਂਦਾ। ਇਹ ਵੀ ਤਜਰਬਾ ਜਿਹੜੇ ਜੀਰੀ ਕਣਕ ਦੀ ਇਕੱਲੀ ਖੇਤੀ ਕਰਦੇ ਨੇ ਜਿਹੜੇ ਖੇਤਾਂ 'ਚ ਵੀਰ, ਉਹਨਾਂ ਨੂੰ ਕਰ ਲੈਣਾ ਚਾਹੀਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਰੇਹ ਪਾਉਣਾ ਇਹਦੇ 'ਚ ਸੌਖਾ ਜੀ, ਡੂੰਘਾ ਨਹੀਂ ਜਾਣਾ ਪੈਰ, ਸਾਰਾ ਕੁਛ ਇਹਦੇ 'ਚ ਤਕਰੀਬਨ ਵਧੀਆ ਹੀ ਰਹਿਣਾ। ਆਹ ਦੇਖ ਲਓ ਸਾਰਾ ਖੇਤ, ਤੁਸੀਂ ਨਿਗਾਹ ਮਾਰੋ ਤੇ ਕੋਈ ਪ੍ਰੋਬਲਮ ਨਹੀਂ ਹੈ, ਬਹੁਤ ਵਧੀਆ ਖੜ੍ਹਾ ਹੈ। ਤੇ ਬਾਕੀ ਇਹਦੀ ਵੀਡੀਓ ਆਪਾਂ ਪਾਉਂਦੇ ਰਹਾਂਗੇ ਐਂਡ ਤੱਕ।
ਲਓ ਜੀ, ਆਪਾਂ ਆ ਗਏ ਸੀ Bhamaddi. ਕੱਦੂ ਆਪਣਾ ਬਹੁਤ ਹੋਇਆ ਪਿਆ, 10 ਕਿੱਲੇ ਤਾਂ ਆਹ ਲਾਈਨ ਹੋਈ ਪਈ ਆ ਇੱਕ ਇਕੱਠੀ ਹੈ। ਉੱਪਰ ਇਹ ਪਾਣੀ ਛੱਡਿਆ ਹੋਇਆ। ਤੇ ਇੱਧਰ ਦੇਖ ਲਓ, ਅੱਗੇ ਮੂਹਰੇ ਉਹ ਕੱਦੂ ਹੋਇਆ ਪਿਆ। ਲੇਬਰ ਦੀ ਬੜੀ ਦਿੱਕਤ ਆ ਗਈ। ਮੀਂਹ ਪੈ ਗਿਆ, ਕੱਦੂ ਸਾਰਿਆਂ ਦੇ ਇਕੱਠੇ ਹੋ ਗਏ। ਭਈਏ ਹੁਣ ਆਈ ਗਈ ਨਹੀਂ ਦਿੰਦੇ, ਹੁਣ ਥੋੜ੍ਹੇ ਜਿਹੇ ਬੰਦੇ ਭੇਜ ਦਿੰਦੇ ਨੇ। ਅੱਜ ਉੱਥੇ ਛੱਡ ਕੇ ਆਏ ਉਹਨਾਂ ਨੂੰ ਪਹਿਲਾਂ, ਤਲਵਾੜੇ ਉੱਥੇ ਰਹਿੰਦਾ ਸੀ ਕੰਮ। ਹਾਲੇ 30 ਕਿੱਲੇ ਆਪਣੇ ਉਰੇ ਕੱਦੂ ਦੇ ਹੋਏ ਪਏ ਨੇ। ਇਹ ਕੰਮ ਬੜਾ ਔਖਾ ਹੋ ਗਿਆ, ਲੇਬਰ ਵਾਲਾ ਬਹੁਤ ਦੁਖੀ ਕਰਦਾ ਕੰਮ। ਪਨੀਰੀ ਵੀ ਵੱਡੀ ਹੋਈ ਜਾਂਦੀ ਆ ਫਿਰ। ਜੇ ਸਾਡੇ ਪਿੰਡ ਦੇ ਨੇੜੇ ਤੇੜੇ ਕਿਸੇ ਕੋਲ ਲੇਬਰ ਹੋਵੇ ਵਾਧੂ ਤਾਂ ਯਾਰ ਸਾਨੂੰ ਜ਼ਰੂਰ ਦੱਸਿਓ। ਆਪਣੇ ਕੋਲ 30-35 ਕਿੱਲੇ ਕੱਦੂ ਹੋਇਆ ਪਿਆ, ਬਾਕੀ ਮੂਹਰੇ ਅਜੇ ਮੋਟਰਾਂ ਬੰਦ ਕਰੀਆਂ ਹੋਈਆਂ ਨੇ। ਹੁਣ ਤਾਂ ਸਾਡੇ ਭੱਠਿਆਂ ਵਾਲੀਆਂ ਲੇਬਰਾਂ ਵੀ ਲੱਗ ਗਈਆਂ ਲਾਉਣ, ਉਹ ਲੱਗੇ ਨੇ ਦੂਰ। ਇਹ ਤੁਹਾਨੂੰ ਦਿਸੇ, ਇਹ ਭੱਠੇ ਵਾਲੀ ਲੇਬਰ ਚੱਲ ਪਈ ਇੱਥੇ। ਦੂਜੀਆਂ ਲੇਬਰਾਂ ਤੋਂ ਵੱਸ 'ਚ ਨਹੀਂ ਆ ਰਿਹਾ ਸੀ ਕੰਮ, ਹੁਣ ਵਿੱਚ ਲੋਕਾਂ ਨੇ ਭੱਠੇ ਵਾਲੇ ਵੀ ਲਾ ਲਏ ਨੇ। ਇਹ ਤਾਂ ਅਸਲੀ ਹੱਲ ਫਿਰ ਮਸ਼ੀਨਾਂ ਨਾਲ ਹੀ ਹੋਣਾ। हाँ भाई केशवर।
हाँ जी।
कैसा फिर बिजली आता है?
बिजली तो 50 साल हम लोग के Bhamaddi पिंड में रहते हो गया, मुदा ऐसा बिजली कदे नहीं देखे, रात दिन बराबर है।
बराबर है।
बराबर है।
पानी पानी कर दिया है पूरा?
पानी, पूरा पानी, नहीं तो बिजली के लिए तो सरदार लोग तरसता था।
अच्छा, हाँ। अभी पूरा आ रहा है?
अब पूरा आ रहा है।
कद्दू कितना पड़ा है तेरे के आगे?
हमारे कद्दू तो सरदार के 20-25 किला मूरे है।
20-25 किला?
हाँ।
ना, 35 किला तो अपना ही पड़ा है।
हाँ, अपने पड़ा है।
दूसरे का कितना पड़ा है?
और दूसरे का तो बहुत है, अभी तो 100 किला से ऊपर होगा लोग को।
फिर क्या बनेगा भैया लोग का?
भैया लोग का क्या बनेगा, देखिए ऊपर वाला के मर्जी, क्या बनता है।
भगवंत मान को बोल के आओ कि लाइट कम कर दो।
<laughs> नहीं, वो काहे के लिए बोलेगा? अब तो जब कद्दुए हो गया, तो अब क्या डर है? अब बारिश हुआ तो कोई बात नहीं है, नहीं हुआ तो कोई बात नहीं है। अब तो कद्दुए कद्दुए पूरा पंजाब है, अब बोलना क्या है?
ਇਹ ਵੀ ਆਪਣੀ ਮੋਟਰ ਆ ਜੀ ਇੱਕ। ਇੱਥੇ ਤੁਹਾਨੂੰ ਦਿਖਾਉਣਾ ਸੀ ਵੀ ਦੇਖੋ ਇੰਨੀ ਕੁ ਜਗ੍ਹਾ 'ਚ ਕਿੰਨੇ ਬੂਟੇ ਲਾਏ ਨੇ ਆਪਾਂ ਨੇ। ਵਧੀਆ ਹਰਿਆਲੀ ਆ ਚਾਰੇ ਪਾਸੇ।
ਇਹ ਵੈਸੇ ਹੁਣ ਮੌਸਮ ਵਧੀਆ ਬੂਟੇ ਬਾਟੇ ਲਾਉਣ ਦਾ, ਨਾਲੇ ਸਾਡੇ ਪਿੰਡ ਵਾਲੇ ਵਾਸੀਆਂ ਨੂੰ ਜ਼ਰੂਰ ਅਪੀਲ ਆ ਵੀ ਅੱਜ ਨਾ ਆਪਾਂ ਨੂੰ ਮਿਲਣਾ ਸਰਕਾਰ ਵੱਲੋਂ 500 ਬੂਟਾ। ਮੁੰਡੇ ਆਪਣੇ ਗਏ ਨੇ ਲੈਣ, ਟਰਾਲੀ ਲੈ ਕੇ, ਵਰਿੰਦਰ ਹੋਣੀ ਭੇਜੇ ਨੇ ਖੰਨੇ ਤੋਂ ਲੈਣ। ਸੋ ਆਪਾਂ ਪਿੰਡ ਅਨਾਉਂਸਮੈਂਟ ਕਰਾਵਾਂਗੇ, ਆ ਗਏ ਤਾਂ ਕੱਲ੍ਹ ਨੂੰ ਕਰਾ ਦੇਣੀ ਆ। ਜਿਹਨੂੰ ਲੋੜ ਆ, ਹਰੇਕ ਵੀਰ ਲਿਜਾ ਕੇ ਦੋ ਦੋ ਚਾਰ ਚਾਰ ਬੂਟੇ ਜ਼ਰੂਰ ਲਾਇਓ ਮੋਟਰਾਂ 'ਤੇ। ਦਰੱਖਤਾਂ ਨਾਲੇ ਧਰਤੀ ਆ ਕਹਿੰਦੇ ਹੁੰਦੇ ਨੇ। ਵੈਸੇ ਮੇਰੇ ਤਾਂ ਤਕਰੀਬਨ ਜਿੰਨੀਆਂ ਕੁ ਮੋਟਰਾਂ ਆਪਾਂ ਹੋਰ ਵੀ ਠੇਕੇ 'ਤੇ ਵੀ ਵਾਹੁੰਦੇ ਆ, ਇਹ ਵੀ ਆਪਣੇ ਕੋਲ ਠੇਕੇ 'ਤੇ ਆ ਜਿਹੜੀ ਤੁਹਾਨੂੰ ਦਿਖਾਈ ਆ। ਤੇ ਉਹ ਸਾਹਮਣੇ ਆਪਣੀ ਮੋਟਰ ਆ, ਦੇਖੋ, ਦੇਖੋ ਕਿੰਨੇ ਦਰੱਖਤ ਲੱਗੇ ਉੱਥੇ, ਤਕਰੀਬਨ 100, 125 ਦਰੱਖਤ ਆ ਸਾਡਾ ਮੋਟਰ 'ਤੇ ਲਾਇਆ ਹੋਇਆ। ਉੱਥੇ ਤਾਂ ਚਲੋ ਆਪਣੀ ਜਗ੍ਹਾ ਕਾਫੀ ਛੱਡੀ ਹੋਈ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਬੂਟੇ ਆਪਣੇ ਕੁ ਅੱਜ ਆ ਜਾਣੇ ਨੇ, ਜ਼ਰੂਰ Bhamaddi ਵਾਲੇ ਦਾ ਜ਼ਰੂਰ ਲਿਜਾ ਕੇ ਲਾ ਲਿਓ। ਤੇ ਸਰਕਾਰ ਇਸੇ ਲਈ ਦੇ ਰਹੀ ਆ ਵੀ ਥੋੜ੍ਹੀ ਜਿਹੀ ਬੂਟਿਆਂ ਦੀ ਗਿਣਤੀ ਵਧੇ, ਗਰਮੀ ਘਟੇ। ਤੇ ਉਹ ਆਪਾਂ ਅਨਾਉਂਸਮੈਂਟ ਪਿੰਡ ਕਰਵਾ ਦਾਂਗੇ। ਤੇ ਹੋਰ ਵੀ ਸਾਰੇ ਜਾਣੀ ਹਰੇਕ ਬੰਦੇ ਨੂੰ, ਚਲੋ ਆਪਣੇ ਜੱਟਾਂ ਕੋਲ ਤਾਂ ਖੇਤ ਬਥੇਰੇ ਹੁੰਦੇ ਨੇ, ਮੋਟਰਾਂ 'ਤੇ ਚਾਹੇ ਚਾਰ ਚਾਰ ਵਿਸਵੇ ਥਾਂ ਫਾਲਤੂ ਛੱਡ ਕੇ 10-10 ਬੂਟੇ ਲਾ ਦਿਓ, ਲਾਉਣੇ ਚਾਹੀਦੇ ਨੇ। ਲਓ ਜੀ, ਬੂਟੇ ਆਪਣੇ ਆ ਗਏ। ਇਹ ਵੀ ਕਾਫੀ ਕੁਆਲਿਟੀ ਆ, ਕਿੱਕਰਾਂ ਹੋ ਗਈਆਂ, ਜਾਣੀ ਕਿੱਕਰਾਂ ਪਹਿਲੀ ਵਾਰ ਮਿਲਦੀਆਂ ਨੇ, ਟਾਹਲੀ ਤੇ ਆਹ ਦੂਜੇ ਨੇ ਉਹ ਛੋਟੇ ਛੋਟੇ ਪੱਤਿਆਂ ਵਾਲੇ। ਹੋਰ ਕੀ ਆ? ਤੂਤ ਹਨਾ, ਤੂਤ, ਜਾਮਣ, ਹੋਰ ਕਈ ਵਰਾਇਟੀਆਂ ਨੇ, ਟਾਹਲੀਆਂ ਵੀ ਹੈਗੀਆਂ ਨੇ। ਇਹ ਆਪਾਂ ਨੂੰ 500 ਬੂਟਾ ਮਿਲਿਆ ਜੀ। ਤੇ ਆਹ ਮੁੰਡਾ ਵੀ ਬੂਟੇ ਲੈਣ ਆਇਆ, ਤੈਂ ਵੀ ਲੈਣਾ ਬੂਟਾ ਹੈਂ? ਤੇ ਇਹ ਆਪਾਂ ਵੰਡ ਦੇਣੇ ਨੇ ਪਿੰਡ ਸਵੇਰੇ ਅਨਾਉਂਸਮੈਂਟ ਕਰਾ ਕੇ। ਆਹ ਥੋੜ੍ਹੇ ਜਿਹੇ ਆਪਾਂ ਲਾਉਣੇ ਨੇ ਮੋਟਰ 'ਤੇ ਉੱਥੇ ਤਲਵਾੜੇ, ਇਹ ਆਪਾਂ ਉੱਥੇ ਲੈ ਕੇ ਜਾਣੇ ਨੇ ਜੀ। ਕੁਛ ਇੱਥੇ ਪਿੰਡ ਲਾਵਾਂਗੇ ਮੋਟਰ 'ਤੇ। ਬਾਕੀ ਉਹਨਾਂ ਦੀ ਹਦਾਇਤ ਆ, ਕਹਿੰਦੇ ਜੇ ਹੋਰ ਲੋੜ ਹੋਈ ਹੋਰ ਵੀ ਲੈ ਜਿਓ, ਹਾਲੇ 500 ਦੇਖਦੇ ਆ ਵੰਡ ਕੇ ਪਿੰਡ। ਪਿੰਡ ਵਾਲਿਆਂ ਨੂੰ ਵੀ ਬੇਨਤੀ ਆ ਵੀ ਜਿਹੜੇ ਵਲੌਗ ਦੇਖਣਗੇ ਭਾਈ, ਵੈਸੇ ਤਾਂ ਮੈਂ ਅਨਾਉਂਸਮੈਂਟ ਕਰਵਾ ਦੇਣੀ ਆ, ਜਿਹਨੂੰ ਲੋੜ ਆ ਆਪਣੇ, ਲੋੜ ਕੀ ਵੈਸੇ ਵੀ ਹਰੇਕ ਮੋਟਰ 'ਤੇ ਪੰਜ ਚਾਰ ਬੂਟੇ ਲਾਓ, ਇਹ ਜ਼ਰੂਰੀ ਹੈ ਕੰਮ।